ਕਾਰਪੋਰੇਟਾਂ ਦਾ ਦੱਲਾ ਬਣਿਆ ਹੋਇਆ, ਬੀਜੇਪੀ ਦਾ ਪਿੱਠੂ ਬਣਿਆ ਹੋਇਆ, ਜਦੋਂ ਮਰਜ਼ੀ ਲਿਸਟ ਦੇ ਵਿੱਚ ਨਾਂ ਲਿਖ ਲੈ। ਤੇ ਅਸੀਂ ਤਾਂ ਖੱਫਣ ਬੰਨ੍ਹ ਕੇ ਘਰਾਂ ਦੇ ਵਿੱਚੋਂ ਨਿਕਲਦੇ ਆਂ। ਘਰੇ ਕਿਹਾ ਹੋਇਆ ਹੈ ਵੀ ਆਇਆਂ ਤੋਂ ਆਟੇ 'ਚ ਪਾਣੀ ਪਾਇਆ ਕਰੋ, ਨਹੀਂ ਨਾ ਪਾਇਆ ਕਰੋ। ਤਲੀ ਤੇ ਰੱਖ ਕੇ ਆਉਂਦੇ ਆ ਬਾਈ, ਐਵੇਂ ਨਹੀਂ ਆਉਂਦੇ। ਕਿਤੇ ਆ ਤੇ ਗਿੱਦੜ ਧਮਕੀਆਂ ਤੋਂ ਜੇ ਕਹਿ ਦੇਗਾ ਵੀ ਇਹ ਘਿਰਾਓ ਕਰਨੋਂ ਹਟ ਜਾਣਗੇ, ਕਰ ਬੰਦ ਜਿਹੜੀ ਜੇਲ੍ਹ 'ਚ ਬੰਦ ਕਰਨ, ਕਰ ਬਾਈ ਅੱਜ ਹੀ ਚੱਕ ਲਾ, ਕੋਈ ਜੇਲ੍ਹਾਂ ਦੀ ਪਰਵਾਹ ਨਹੀਂ। ਇਹ ਤਾਂ ਬਾਈ ਹਿੱਕ 'ਚ ਗੋਲੀ ਜਦੋਂ ਵੱਜੀ ਨਾ ਉਦੋਂ ਸਰੀਰ ਠਰੂਗਾ, ਇਹ ਧਾਰ ਕੇ ਤੁਰੇ ਹੋਏ ਆ।
ਰਵਨੀਤ ਬਿੱਟੂ ਕਹਿੰਦੇ ਮੈਂ ਹਿਸਾਬ ਕਰੂੰ।
ਇਹਨੂੰ ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਰਵਨੀਤ ਬਿੱਟੂ ਤੂੰ ਮੈਦਾਨ ਦੇ ਵਿੱਚ ਆ ਜੀ, ਤੂੰ 2 ਤਰੀਕ ਨੂੰ ਆ ਜੀ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਖੇਡ, ਖੇਡਾਂਗੇ ਤੇਰੇ ਨਾਲ, ਆ ਜੀ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਜੇਲ੍ਹ 'ਚ ਦੇ ਦੀਂ, ਜਦੋਂ ਮਰਜ਼ੀ ਗੋਲੀ ਮਰਾ ਦੀਂ। ਅੱਜ ਆਦਾ ਮੋਦੀ ਤੋਂ ਜ਼ਿਆਦਾ ਚੰਗਾ ਬੰਦਾ ਹੀ ਹੈ ਨਹੀਂਗਾ ਕੋਈ। ਹੈਰਾਨ ਹੈ ਕਿੱਥੇ ਆਦਾ ਸੀ ਮੈਂ ਇਹਨਾਂ ਨਾਲ ਬਾਈਟ ਕਰਾਂ, ਮੈਂ ਇਹਨਾਂ ਦੇ ਜੁੱਤੀਆਂ ਲਾਹ ਕੇ ਮਾਰੂ। ਓਏ ਤੂੰ 40 ਕਰੋੜ ਰੁਪਏ ਚ ਵਿਕਿਆ ਹੋਇਆ, 30 ਤੋਂ 40 ਕਰੋੜ ਦੀ ਤੇਰੀ ਬੋਲੀ ਐ। ਮੈਂ ਤਾਂ ਆਹਦਾ ਪੰਜਾਬ ਦੇ ਲੋਕਾਂ ਨੂੰ ਵੀ ਯਾਰ ਅਜੇ ਵੀ ਇਹ ਲੋਕਾਂ ਦੇ ਪਿੱਛੇ ਲੱਗੇ ਫਿਰਦੇ ਹੋ ਜਿਨ੍ਹਾਂ ਦਾ ਜ਼ਮੀਰ ਹੀ ਹੈ ਨਹੀਂ। ਇਹਦੇ ਵਰਗੇ 20 ਫਿਰਦੇ ਨੇ ਇੱਥੇ, ਇਹ ਸਾਡਾ ਕੀ ਕਰੂਗਾ? ਦਿੱਲੀ 13 ਮਹੀਨੇ ਮੋਦੀ ਦੀ ਹਿੱਕ ਤੇ ਬੈਠੇ ਆ ਇਹ ਲੋਕ। ਇਹ ਉਹ ਲੋਕ ਆ ਜਿਹੜੇ 1.25 ਲੱਖ ਨਾਲ ਇੱਕ ਲੜਾ ਦਿੰਦੇ ਆ, ਉਹਨਾਂ ਦੇ ਵਾਰਸ ਆ ਇਹ। ਤੇ ਤੂੰ ਆਹਦਾ ਇਹ ਢਾਈ ਟੋਟੜੂ ਆ, ਤੂੰ ਇਹ ਲੋਕਾਂ ਦਾ ਮਜ਼ਾਕ ਉਡਾਉਣਾ। ਬਿੱਟੂ ਸੱਚਾ ਬੋਲ ਰਿਹਾ ਵੀ ਜੇ ਤੁਸੀਂ ਬੋਲੋਗੇ ਅਸੀਂ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ 'ਚ ਸੁੱਟਾਂਗੇ ਤੁਹਾਨੂੰ, ਜੁਰਤ ਨਾ ਕਰ ਲਿਓ ਸਾਡੇ ਵੱਲ ਬੋਲਣ ਦੀ। ਇਹ ਤਾਂ ਬਈ ਯਾਰ ਆਵਾਜ਼ ਬੰਦ ਕਰ ਰਿਹਾ, ਕਿਹੜਾ ਲੋਕਤੰਤਰ ਹੈ? ਹੁਣ ਇਹ ਆਂਹਦੇ ਲੋਕਤੰਤਰ ਆ, ਤੁਸੀਂ ਸਾਨੂੰ ਵੋਟਾਂ ਕਹਿਣ ਨਹੀਂ ਆਉਣ ਦਿੰਦੇ, ਆਹ ਕਿਹੜਾ ਲੋਕਤੰਤਰ ਆ ਬਈ? ਹੁਣ ਚੋਣ ਕਮਿਸ਼ਨ ਕਿੱਥੇ ਆ?
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal, ਉਮੀਦ ਕਰਦਾ ਠੀਕ ਠਾਕ ਹੋਵੋਗੇ। ਐਸਕੇਐਮ ਦੇ ਸੱਦੇ ਦੇ ਉੱਪਰ ਦੇਸ਼ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੀਜੇਪੀ ਦੇ ਉਮੀਦਵਾਰਾਂ ਦਾ ਘਿਰਾਓ, ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ, ਕਾਲੀਆਂ ਝੰਡੀਆਂ ਦੇ ਨਾਲ, ਸਵਾਲਾਂ ਦੇ ਨਾਲ। ਇਹੀ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ। ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਜਿੱਥੇ ਵੀ ਬੀਜੇਪੀ ਉਮੀਦਵਾਰ ਪੰਜਾਬ ਭਰ ਦੇ ਵਿੱਚ ਵੋਟਾਂ ਮੰਗਣ ਦੇ ਲਈ ਆਉਂਦੇ ਨੇ ਤਾਂ ਉੱਥੇ ਹੀ ਵਿਰੋਧ ਪ੍ਰਦਰਸ਼ਨ ਉਹਨਾਂ ਦਾ ਜਿਹੜਾ ਹੈਗਾ ਉਹ ਕੀਤਾ ਜਾਂਦਾ ਆ। ਹੰਸ ਰਾਜ ਹੰਸ ਦੀ ਗੱਲ ਕਰ ਲਈਏ, ਪਰਨੀਤ ਕੌਰ ਹੋਰਾਂ ਦੀ ਗੱਲ ਕਰ ਲਈਏ, ਹਰ ਇੱਕ ਦੀ ਗੱਲ ਕਰ ਲਈਏ, ਜਿਹੜੇ ਵੀ ਉਮੀਦਵਾਰ ਨੇ ਆਉਂਦੇ ਨੇ ਤਾਂ ਵਿਰੋਧ ਪ੍ਰਦਰਸ਼ਨ ਉਹਨਾਂ ਦਾ ਕੀਤਾ ਜਾਂਦਾ। ਪਿਛਲੇ ਦਿਨੀਂ ਹੰਸ ਰਾਜ ਹੰਸ ਦੇ ਵੱਲੋਂ ਵੀ ਬਿਆਨ ਜਿਹੜਾ ਹੈਗਾ ਉਹ ਕਿਸਾਨਾਂ ਦੇ ਖਿਲਾਫ ਜਿਹੜਾ ਉਹ ਦਿੱਤਾ ਗਿਆ। ਤੇ ਇੱਕ ਹੋਰ ਬਿਆਨ ਦੀ ਗੱਲ ਕਰੀਏ ਤਾਂ ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਲੁਧਿਆਣਾ ਦੇ ਵਿੱਚ ਬੀਜੇਪੀ ਦੀ ਜਿਹੜੀ ਹੈ ਟਿਕਟ ਦੇ ਉੱਪਰ ਚੋਣ ਲੜ ਰਹੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਮੈਂ ਕੱਲੇ ਕੱਲੇ ਦਾ ਹਿਸਾਬ ਕਰੂੰਗਾ, ਕੱਲੇ ਕੱਲੇ ਦੀ ਫੋਟੋ ਵੀਡੀਓ ਮੈਂ ਰੱਖਦਾ ਹਾਂ। ਇੱਥੋਂ ਤੱਕ ਕਿਹਾ ਗਿਆ ਕਿ ਫਿਰ ਨਾ ਆਖਿਓ ਕਿ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਤੁਹਾਨੂੰ ਭੇਜ ਦਿੱਤਾ ਗਿਆ। ਇਸ ਦੇ ਉੱਪਰ ਗੱਲਬਾਤ ਕਰਾਂਗੇ, ਮੇਰੇ ਨਾਲ ਕਿਸਾਨ ਆਗੂ ਬਿੱਟੂ ਮੱਲਣ ਹੋਣਗੇ। ਬਿੱਟੂ ਬਾਈ, ਕਿਵੇਂ ਦੇਖਦੇ ਹੋ, ਇਸ ਤੋਂ ਪਹਿਲਾਂ ਹੰਸ ਰਾਜ ਹੰਸ ਦੇ ਵੱਲੋਂ ਬਿਆਨ ਦਿੱਤਾ ਗਿਆ ਤੇ ਹੁਣ ਰਵਨੀਤ ਬਿੱਟੂ ਆ, ਉਹ ਕਹਿੰਦੇ ਨੇ ਕਿ ਇਹ ਨਾ ਹੋਵੇ ਕਿ ਅੱਗੇ ਆਜੋ ਮਾੜਾ ਜਿਹਾ, ਉਹ ਕਹਿੰਦੇ ਨੇ ਕਿ ਇਹ ਨਾ ਹੋਵੇ ਕਿ ਮੁੜ ਕੇ ਤੁਸੀਂ ਕਹੋਗੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਭੇਜਤਾ, ਤੇ ਕਹਿੰਦੇ ਮੈਂ ਕੱਲੇ ਕੱਲੇ ਦਾ ਹਿਸਾਬ ਕਰੂੰਗਾ।
ਸਭ ਤੋਂ ਪਹਿਲਾਂ ਤਾਂ ਜਸ ਵੀਰੇ ਵੀ ਤੁਸੀਂ ਵੇਖੋ ਚੋਣਾਂ ਦੇ ਦਿਨਾਂ ਦੇ ਵਿੱਚ ਐਡੀ ਪਖਲਾਟ ਕਿਉਂ? ਕਹਿੰਦਾ ਢਾਈ ਟੋਟੜੂ ਆ ਇਹ। ਜੇ ਢਾਈ ਟੋਟੜੂ ਹੈ ਤੇ ਤੈਨੂੰ ਐਡੀ ਪਗਲਾਟ ਕਿਉਂ ਹੈ? ਇਹ ਤਾਂ ਕਿਰਤੀ ਲੋਕਾਂ ਦਾ ਝੰਡਾ, ਇਹ ਤਾਂ ਕਿਰਤ ਕਰਨ ਵਾਲੇ ਲੋਕਾਂ ਦੀ ਇਹਨੇ ਮਜ਼ਾਕ ਉਡਾਇਆ। ਤੇ ਤੁਸੀਂ ਦੇਖੋ ਜਿਹੜਾ ਪਿਛਲੇ ਦਿਨੀ ਹੰਸਰਾਜ ਤੇ ਕੋਈ ਚੋਣ ਕਮਿਸ਼ਨ ਨੇ, ਕੋਈ ਸਰਕਾਰ ਨੇ ਕਾਰਵਾਈ ਕੀਤੀ ਹੈ? ਸਾਡੀ ਤਾਂ ਇਹ ਘੇਰਾਬੰਦੀ ਕਰ ਲੈਂਦੇ ਆ, ਹਜ਼ਾਰਾਂ ਪੁਲਿਸ ਵਾਲੇ ਡਾਂਗਾਂ ਲੈ ਕੇ ਆਲੇ ਦਾਲੇ ਖੜ ਜਾਂਦੇ ਨੇ। ਇਹ ਐਡੇ ਐਡੇ ਭੜਕਾਊ ਭਾਸ਼ਣ ਦੇ ਰਹੇ ਨੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੀ ਹੁਣ ਰਵਨੀਤ ਬਿੱਟੂ ਤੇ ਚੋਣ ਕਮਿਸ਼ਨ ਕਾਰਵਾਈ ਕਰੂ? ਕੀ ਉੱਥੋਂ ਦਾ ਪ੍ਰਸ਼ਾਸਨ, ਲੁਧਿਆਣਾ ਐਸਐਸਪੀ ਕੋਈ ਕਾਰਵਾਈ ਕਰੂ? ਕੀ ਹੁਣ ਹੰਸਰਾਜ ਤੇ ਕੋਈ ਕਾਰਵਾਈ ਹੋਊਗੀ? ਪਰ ਨਹੀਂ। ਹੁਣ ਤੁਸੀਂ ਦੇਖੋ ਸਾਰੇ ਇੱਕ ਥਾਲੀ ਦੇ ਚੱਟੇ ਵੱਟੇ ਨੇ। ਜਿਹੜਾ ਰਵਨੀਤ ਬਿੱਟੂ, ਉਹ ਤੇਰੇ ਵਰਗੇ 20 ਦੇਖੇ ਆ ਯਾਰ, ਇਹਦੇ ਵਰਗੇ 20 ਫਿਰਦੇ ਨੇ ਇੱਥੇ। ਇਹ ਸਾਡਾ ਕੀ ਕਰੂਗਾ? ਲੋਕਾਂ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਦਿੱਲੀ 13 ਮਹੀਨੇ ਮੋਦੀ ਦੀ ਹਿੱਕ ਤੇ ਬੈਠੇ ਆ ਇਹ ਲੋਕ, ਉੱਥੇ ਹਿੱਕ ਤੇ ਬੈਠ ਕੇ 13 ਮਹੀਨੇ ਯੁੱਧ ਲਾ ਕੇ, ਸੜਕਾਂ ਤੇ ਸੌਂ ਕੇ, ਤੇ ਉਦੋਂ ਜੇਠ ਹਾੜ ਦੀਆਂ ਧੁੱਪਾਂ ਦੀ ਤਪੱਸਿਆ ਕਰਕੇ, ਪੋਹ ਮਾਘ ਦੀਆਂ ਰਾਤਾਂ ਝੱਲ ਕੇ ਫੇਰ ਖੇਤੀ ਕਾਲੇ ਕਾਨੂੰਨ ਰੱਦ ਕਰਕੇ ਆਏ ਸੀ। ਐਵੇਂ ਪੁੰਨ ਨਹੀਂ ਕਰਤੇ ਸਰਕਾਰ ਨੇ। ਇਹ ਉਹ ਲੋਕ ਹੈ, ਇਹ ਉਹ ਲੋਕ ਹੈ ਜਿਹੜੇ 1.25 ਲੱਖ ਨਾਲ ਇੱਕ ਲੜਾ ਦਿੰਦੇ ਆ, ਉਹਨਾਂ ਦੇ ਵਾਰਸ ਹੈ ਇਹ। ਤੇ ਤੂੰ ਆਂਹਦਾ ਇਹ ਢਾਈ ਟੋਟੜੂ ਆ, ਤੂੰ ਇਹ ਲੋਕਾਂ ਦਾ ਮਜ਼ਾਕ ਉਡਾਉਣਾ। ਤੇਰੇ ਵਰਗੇ 20 ਵੇਖੇ ਆ, ਜਦੋਂ ਮਰਜ਼ੀ ਲਿਸਟ ਦੇ ਵਿੱਚ ਨਾਂ ਲਿਖ ਲੈ। ਤੇ ਅਸੀਂ ਤਾਂ ਖੱਫਣ ਬੰਨ੍ਹ ਕੇ ਘਰਾਂ ਦੇ ਵਿੱਚੋਂ ਨਿਕਲਦੇ ਆ। ਸਾਨੂੰ ਇਹ ਵੀ ਪਤਾ ਬਾਈ, ਉਗਰਾਹਾਂ ਸਾਹਿਬ ਨੇ ਵੀ ਬਿਆਨ ਦਿੱਤਾ ਸੀ ਵੀ ਇਹ ਸਾਨੂੰ ਉਹ ਜੇਲ੍ਹਾਂ ਦੇ ਵਿੱਚ ਸਿੱਟ ਸਕਦੇ ਆ। 24 ਤੋਂ ਬਾਅਦ ਇਹਦਾ ਹਸ਼ਰ ਮਾੜਾ ਹੋਣਾ ਲੋਕਾਂ ਦਾ। ਉਹ ਅੱਜ ਰਵਨੀਤ ਬਿੱਟੂ ਦੀ ਭਾਸ਼ਾ ਦੱਸ ਰਹੀ ਹੈ ਵੀ ਬੀਜੇਪੀ ਦੀ ਸਰਕਾਰ ਨੂੰ ਕੋਈ ਰੋਕ ਨਹੀਂ ਸਕਦਾ। ਤੇ ਉਦੋਂ ਬਾਅਦ ਇਹਨਾਂ ਨੂੰ ਫਿਰ ਆਏ ਨਾ ਕਿ ਉਹ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਅਸੀਂ ਬੰਦ ਕਰਾਂਗੇ। ਅੱਗੇ ਕਿਹੜਾ ਤੁਸੀਂ ਕੀਤੇ ਨਹੀਂ, ਸਾਨੂੰ ਪਤਾ ਹੈ। ਅਸੀਂ ਤਾਂ ਖੱਫਣ ਬੰਨ੍ਹ ਕੇ ਤੁਰਦੇ ਆਂ ਵੀ ਐ ਨਹੀਂ ਪਤਾ ਕਿਹੜੇ ਵੇਲੇ ਮੁੜ ਗਏ ਘਰੇ ਕਿ ਨਾ ਮੁੜ ਗਏ। ਘਰੇ ਕਿਹਾ ਹੋਇਆ ਹੈ ਵੀ ਆਇਆਂ ਤੋਂ ਆਟੇ 'ਚ ਪਾਣੀ ਪਾਇਆ ਕਰੋ, ਨਹੀਂ ਨਾ ਪਾਇਆ ਕਰੋ। ਜਿਹੜੇ ਮੈਦਾਨ ਦੇ ਵਿੱਚ ਆਉਂਦੇ ਆ ਨਾ, ਉਹ ਤਲੀ ਤੇ ਰੱਖ ਕੇ ਆਉਂਦੇ ਆ ਬਾਈ, ਐਵੇਂ ਨਹੀਂ ਆਉਂਦੇ। ਕਿਤੇ ਆ ਫੁੱਦੂ ਤੇ ਗਿੱਦੜ ਧਮਕੀਆਂ ਤੋਂ ਜੇ ਕਹਿ ਦੇਂਗਾ ਵੀ ਇਹ ਘਿਰਾਓ ਕਰਨੋਂ ਹਟ ਜਾਣਗੇ, ਇਹ ਲੋਕਾਂ ਦੀ ਆਵਾਜ਼ ਚੱਕਣੋਂ ਹਟ ਜਾਣਗੇ, ਇਹ ਕਿਰਤੀ ਲੋਕਾਂ ਦੀ ਇੱਥੋਂ ਦੀ ਇਹ ਜ਼ਮੀਨਾਂ ਬਚਾਉਣੀਆਂ, ਇਹ ਕਾਰਪੋਰੇਟਾਂ ਦਾ ਦੱਲਾ ਬਣਿਆ ਹੋਇਆ, ਬੀਜੇਪੀ ਦਾ ਪਿੱਠੂ ਬਣਿਆ ਹੋਇਆ। ਇਹ ਉਹ ਬੰਦਾ ਹੈ, ਅਸੀਂ ਉਦੋਂ ਹੀ ਕਹਿੰਦੇ ਸੀ ਕਿਸਾਨੀ ਅੰਦੋਲਨ ਵੇਲੇ ਪਾਰਲੀਮੈਂਟ ਦੇ ਮੂਹਰੇ ਇਹ ਡੂਢ ਮਹੀਨਾ ਬੈਠਾ ਰਿਹਾ, ਇਹਨੇ ਨਾਟਕ ਖੇਡਿਆ ਵੀ ਮੈਂ ਕਿਸਾਨਾਂ ਦੇ ਪੱਖੀ ਐ, ਮੈਂ ਇੱਥੇ ਧਰਨੇ ਤੇ ਬੈਠਾ ਤੇ ਮੈਂ ਬੀਜੇਪੀ ਦੇ ਜੁੱਤੀ ਲਾ ਕੇ ਮਾਰੂ। ਹਰਜੀਤ ਗਰੇਵਾਲ ਨਾਲ ਮੈਂ ਬਾਈਟ ਨਹੀਂ ਕਰਦਾ, ਇਹਦੀਆਂ ਵੀਡੀਓ ਕੱਢ ਕੇ ਵੇਖੋ।
ਠੀਕ ਹੈ, ਇਹ ਬੰਦਾ ਉਦੋਂ ਕੀ ਬੋਲ ਰਿਹਾ? ਸਾਡੇ ਲੋਕਾਂ ਨੂੰ ਆਂਹਦੇ ਯਾਰ ਜਾਗੋਗੇ ਕਦੋਂ? ਇਹ ਘੰਟੇ ਘੰਟੇ ਤੋਂ ਝੂਠ ਮਾਰਦੇ ਆ, ਘੰਟਾ ਵੀ ਛੱਡ ਮਿੰਟ ਮਿੰਟ ਤੋਂ ਪਾਰਟੀਆਂ ਬਦਲਦੇ ਆ, ਮਿੰਟ ਮਿੰਟ ਤੋਂ ਵਿਚਾਰ ਬਦਲਦੇ ਆ, ਮਿੰਟ ਮਿੰਟ ਤੋਂ ਗੱਪ ਮਾਰਦੇ ਆ। ਉਦੋਂ ਇਹ ਆਂਹਦਾ ਮੈਂ ਇਹਨਾਂ ਨਾਲ ਇਹਨਾਂ ਦੇ ਜੁੱਤੀ ਲਾ ਕੇ ਮਾਰੂ ਆਂਹਦਾ, ਮੈਂ ਬਾਈਟ ਨਹੀਂ ਕਰਦਾ। ਇਹਨਾਂ ਨੇ 720 ਕਿਸਾਨ ਮਰਾਏ ਆ ਤੇ ਅੱਜ ਇਹ ਕਿਸਾਨਾਂ ਨੂੰ ਕੀ ਕਹਿ ਰਿਹਾ? ਅੱਜ ਮੋਦੀ ਦੀ ਝੋਲੀ ਦੇ ਵਿੱਚ ਜਾ ਕੇ ਉਹ ਤੋਂ ਸਿਕਿਉਰਟੀਆਂ ਲੈ ਕੇ, ਓਏ ਤੂੰ 40 ਕਰੋੜ ਰੁਪਏ ਚ ਵਿਕਿਆ ਹੋਇਆ, 30 ਤੋਂ 40 ਕਰੋੜ ਦੀ ਤੇਰੀ ਬੋਲੀ ਐ। ਤੂੰ ਜੈਡ ਸਿਕਿਉਰਟੀਆਂ ਖਾਤਰ ਵਿਕਿਆ ਹੋਇਆ, ਤੂੰ ਬੰਗਲਿਆਂ ਖਾਤਰ ਵਿਕਿਆ ਹੋਇਆ, ਤੈਨੂੰ ਰਾਜ ਸਭਾ ਮੈਂਬਰ ਦੇ ਲਾਲਚ ਦਿੱਤੇ ਹੋਏ ਆ, ਉਹਨਾਂ ਖਾਤਰ ਵਿਕਿਆ ਹੋਇਆ। ਤੂੰ ਮੰਤਰੀ, ਤੈਨੂੰ ਕਿਹਾ ਮੰਤਰੀ ਬਣਾਵਾਂਗੇ ਜੇ ਸਾਡੀ ਸਰਕਾਰ ਆ ਗਈ, ਤੂੰ ਉਸ ਖਾਤਰ ਵਿਕਿਆ ਹੋਇਆ। ਤੂੰ ਬੀਜੇਪੀ ਦਾ ਦਲਾਲ ਹੈ। ਤੂੰ ਅੱਜ ਕਿਰਤੀ ਲੋਕਾਂ ਨੂੰ, ਦੇਸ਼ ਦੇ ਨੂੰ, ਇਕੱਲੇ ਪੰਜਾਬ ਦਿਆਂ ਨੂੰ ਨਹੀਂ, ਦੇਸ਼ ਦੇ ਕਿਰਤੀ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨੂੰ ਚੈਲੰਜ ਕੀਤਾ ਵੀ ਇਹ ਢਾਈ ਟੋਟੜੂ ਨੇ। ਅਜੇ ਖੜ ਜਾ ਰਵਨੀਤ ਬਿੱਟੂ, ਆਉਣ ਵਾਲਾ ਸਮਾਂ ਦੱਸੂਗਾ। ਜਿਵੇਂ ਅਜੇ ਤਾਂ ਲੋਕ 1% ਵੀ ਨਹੀਂ ਖੜੇ ਹੋਏ, ਅਜੇ ਤਾਂ ਜਥੇਬੰਦੀਆਂ ਦੇ ਜਿਹੜੇ ਪੱਕੇ ਕੇਡਰ ਨੇ ਜਾਂ ਹੋਰ ਲੋਕ ਜਾਗਰੂਕ ਹੋਏ ਨੇ, ਤੁਹਾਨੂੰ ਸਵਾਲ ਕਰ ਰਹੇ ਆ। ਤੁਸੀਂ ਆਉਣ ਵਾਲੇ ਸਮੇਂ 'ਚ ਤੁਹਾਡਾ ਪਿੰਡਾਂ 'ਚ ਲੋਕ ਦੁੱਭਰ ਕਰ ਦੇਣਗੇ। ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਤੁਸੀਂ ਬੁੱਧੂ ਬਣਾ ਕੇ ਲੋਕਾਂ ਨੂੰ ਲੈ ਕੇ ਆਉਂਦੇ, ਅਸੀਂ ਤੁਹਾਡਾ ਆਹ ਕਰ ਦਾਂਗੇ, ਵਾਹ ਕਰ ਦਾਂਗੇ, ਉਹ ਕਰ ਦਾਂਗੇ, ਅਸੀਂ ਤੁਹਾਡੇ ਕਰਜ਼ੇ ਮਾਫ ਕਰ ਦਾਂਗੇ, ਅਸੀਂ 15-15 ਲੱਖ ਤੁਹਾਡੇ ਖਾਤਿਆਂ 'ਚ ਪਵਾ ਦਾਂਗੇ, ਅਸੀਂ ਘਰ ਘਰ ਨੌਕਰੀ ਦੇ ਦਾਂਗੇ, ਘਰ ਘਰ ਰੁਜ਼ਗਾਰ ਦੇ ਦਾਂਗੇ। ਅੱਜ ਲੋਕ ਉਹ ਤੁਹਾਡੀ ਗੱਲਾਂ ਪਛਾਣ ਚੁੱਕੇ ਨੇ, ਤੁਹਾਡਾ ਝੂਠ ਪਛਾਣ ਚੁੱਕੇ ਨੇ ਤੇ ਅੱਜ ਲੋਕ ਬਈ ਇਹਨਾਂ ਦੇ ਛਿੱਤਰ ਮਾਰਿਆ ਕਰਨਗੇ। ਤੁਸੀਂ ਇਹ ਗੱਲ ਮੇਥੋਂ ਨਾ ਕਵਾਓ। ਅਜੇ ਤਾਂ ਸਵਾਲ ਹੀ ਕਰ ਰਹੇ ਆ ਤੇ ਇਹ ਕੀ ਕਹਿ ਰਿਹਾ? ਜੇਲ੍ਹਾਂ ਦੀ ਧਮਕੀ ਦੇ ਰਿਹਾ ਤੂੰ। ਕਰ ਬੰਦ ਜਿਹੜੀ ਜੇਲ੍ਹ 'ਚ ਬੰਦ ਕਰਨਾ, ਕਰ ਬਾਈ ਅੱਜ ਹੀ ਚੱਕ ਲਾ, ਕੋਈ ਜੇਲ੍ਹਾਂ ਦੀ ਪਰਵਾਹ ਨਹੀਂ। ਇਹ ਤਾਂ ਬਾਈ ਹਿੱਕ 'ਚ ਗੋਲੀ ਜਦੋਂ ਵੱਜੀ ਨਾ ਉਦੋਂ ਸਰੀਰ ਠਰੂਗਾ। ਇਹ ਧਾਰ ਕੇ ਤੁਰੇ ਹੋਏ ਆ। ਸਾਧੂ ਸਿੰਘ ਤਖਤੂਪੁਰੇ ਵਾਲੇ ਵਰਗੇ ਇੱਥੇ ਜ਼ਮੀਨਾਂ ਦੀ ਖਾਤਰ ਗੋਲੀਆਂ ਖਾ ਕੇ ਸਰਕਾਰਾਂ ਨੇ ਕਤਲ ਕਰਵਾਏ ਹੋਏ ਆ, ਸਾਡੇ ਸ਼ਹੀਦ ਹੋਏ ਆ ਆਗੂ। ਤੂੰ ਕਿਹੜੀਆਂ ਗੱਲਾਂ ਕਰਦਾ ਯਾਰ? ਇੱਥੇ ਸ਼ਹੀਦਾਂ 'ਚ ਭਗਤ ਸਿੰਘ ਵਰਗੇ 21-21 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਤੇ ਚੜ੍ਹ ਕੇ, ਕਿਹੜੀਆਂ ਗੱਲਾਂ ਕਰਦਾ? ਦਸ਼ਮੇਸ਼ ਪਿਤਾ ਨੇ 7 ਸਾਲ ਤੇ 9 ਸਾਲ ਦੀਆਂ ਜਿੰਦਾਂ ਨੂੰ ਆਪਦਾ ਪਰਿਵਾਰ ਵਾਰਤਾ, ਉਹ ਨਹੀਂ ਡਰੇ ਨੀਆਂ ਦੇ ਵਿੱਚ ਚਿੰਤੇ ਯਾਰ। ਕਿਹੜੀਆਂ ਗੱਲਾਂ ਕਰਦਾ? ਕਿਹੜੀ ਕੌਮ ਨੂੰ ਚੈਲੰਜ ਕਰਦਾ ਏ? ਕਿਰਤੀ ਲੋਕਾਂ ਤੋਂ ਵੱਡਾ ਕੌਣ ਹੋਇਆ? ਰਵਨੀਤ ਬਿੱਟੂ ਵੱਡਾ ਹੋ ਗਿਆ। ਲੁਧਿਆਣੇ ਵਾਲੇ ਨੂੰ ਐਸਾ ਮਾਂਜੋ ਧੋ ਧੋ ਕੇ, ਪਤੀਲੇ ਨੂੰ ਮਾਂਜ ਦਿਓ ਇਹਨੂੰ, ਜਿਹੜਾ ਜ਼ਿੰਦਗੀ ਭਰ ਯਾਦ ਰੱਖੇ। ਪਰ ਇੱਕ ਚੀਜ਼ ਹੈ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ ਵੀ ਜੇ ਦੂਜੇ ਆ ਗਏ ਤਾਂ ਉਹ ਵੀ ਭਲਾ ਕਰ ਦੇਣਗੇ। ਵਾਹਾਂ ਕੁਹਾੜੀ ਇਹੀ ਰਹਿਣਾ। ਅਸੀਂ ਆਂਹਦੇ ਹਾਂ ਵੋਟਾਂ ਨਾਲ ਤੁਹਾਡਾ ਸਿਸਟਮ ਹੱਲ ਨਹੀਂ ਹੋਣਾ ਬਾਈ। ਆਹ ਜਿਹੜਾ ਕਾਰਪੋਰੇਟਾਂ ਦੀ ਦੇਣ ਆ, ਜਿਵੇਂ ਕਾਰਪੋਰੇਟ ਕਬਜ਼ਾ ਕਰ ਰਹੇ ਆ, ਜ਼ਮੀਨਾਂ ਖੋਹ ਰਹੇ ਆ, ਇੱਥੇ ਹਮਲਾ ਤੇਜ਼ੀ ਨਾਲ ਹੋ ਰਿਹਾ ਹੈ, ਇਹ ਸਰਕਾਰਾਂ ਕੋਈ ਆ ਜੇ, ਪਰ ਜਿਵੇਂ ਬੀਜੇਪੀ ਜਿੰਨੀ ਵੱਡੀ ਪੱਧਰ ਤੇ ਹਮਲਾ ਕਰ ਰਹੀ ਹੈ, ਜਿਵੇਂ ਲੋਕਾਂ ਦੀ ਆਵਾਜ਼ ਬੰਦ ਕਰ ਰਹੀ ਹੈ, ਉਸ ਤਰੀਕੇ ਨਾਲ ਬੀਜੇਪੀ ਨੂੰ ਮਾਂਜਣਾ ਵੀ ਜ਼ਰੂਰੀ ਹੈ ਤੇ ਇਹ ਲੋਕਾਂ ਨੂੰ ਦੱਸਣਾ ਵੀ ਜ਼ਰੂਰੀ ਆ ਵੀ ਲੋਕ ਵੱਡੇ ਹੁੰਦੇ ਆ ਸੋਥੋਂ।
ਇੱਕ ਬਿਆਨ ਇਹ ਇੱਕ ਹੋਰ ਜਿਹੜਾ ਹੈਗਾ ਬਿਆਨ ਉਹ ਵਿੱਚ ਐਡ ਜ਼ਰੂਰ ਕਰ ਦੇਵਾਂ ਮੈਂ ਇਹਨਾਂ ਦਾ। ਉਹ ਕਹਿੰਦੇ ਨੇ ਕਿ ਢਾਈ ਟੋਟਰੂ ਖੜ ਜਾਂਦੇ ਨੇ ਸਾਨੂੰ ਘੇਰਨ ਦੇ ਲਈ, ਕੱਲੇ ਕੱਲੇ ਦੀ ਪਛਾਣ ਆ, ਕੱਲੇ ਕੱਲੇ ਦਾ ਹਿਸਾਬ ਜਿਹੜਾ ਕਰਾਂਗੇ, ਕੱਲੇ ਕੱਲੇ ਦੀ ਤਸਵੀਰ ਆ ਤੇ ਕੱਲੇ ਕੱਲੇ ਦੀ ਵੀਡੀਓ ਜਿਹੜੀ ਆ ਉਹ ਮੈਂ ਕੋਲ ਰੱਖਦਾ। ਕਹਿੰਦੇ ਕੱਲੇ ਕੱਲੇ ਦਾ ਹਿਸਾਬ ਜਿਹੜਾ ਜ਼ਰੂਰ ਕਰਾਂਗੇ, ਕੇਰਾਂ ਸਾਡੀ ਸਰਕਾਰ ਆ ਲੈਣ ਦਿਓ।
ਸਰਕਾਰ ਪਿੱਛੇ 10 ਸਾਲ ਰਹੀ ਹੈ, ਜਦੋਂ ਦਿੱਲੀ ਦੇ ਵਿੱਚ ਮੋਰਚਾ ਜਿੱਤ ਕੇ ਆਏ ਉਦੋਂ ਬਾਅਦ 3 ਸਾਲ ਰਹੀ ਹੈ। 13 ਮਹੀਨੇ ਦਿੱਲੀ ਸਟੇਜਾਂ ਤੇ ਗੂੰਜਦੇ ਹੀ ਰਹੇ ਹੈ, 13 ਮਹੀਨੇ ਦਿੱਲੀ ਕਿਸਾਨੀ ਅੰਦੋਲਨ ਚੱਲੇ ਹੀ ਹੈ। ਉਦੋਂ ਕਿਹੜਾ ਸਰਕਾਰ ਨਹੀਂ ਸੀ? ਕਿੱਥੇ ਗਏ ਸੀ ਮੋਦੀ ਸਾਹਿਬ? ਉਦੋਂ ਵੀ ਸੀਗੇ। ਅਹਿਮਦ ਸ਼ਾਹ ਗ੍ਰਹਿ ਮੰਤਰੀ ਉਦੋਂ ਵੀ ਸੀਗੇ, ਪ੍ਰਧਾਨ ਮੰਤਰੀ ਜੀ ਉਦੋਂ ਵੀ ਸੀਗੇ। ਉਦੋਂ ਕਿੱਧਰ ਗਏ ਸੀ ਬਾਈ? ਬਹੁਤ ਕੋਸ਼ਿਸ਼ ਕੀਤੀ ਆ ਬਾਈ ਮਾਂਜਣ ਦੀ ਇਹਨਾਂ ਨੇ, ਕੋਈ ਕਸਰ ਨਹੀਂ ਛੱਡੀ। ਉੱਥੇ ਧਰਮਾਂ ਦਾ ਪੱਤਾ ਵੀ ਖੇਡਿਆ, ਬੜਾ ਕੁਝ ਉੱਥੇ ਪੱਤੇ ਚਲਾਏ ਆ ਇਹਨਾਂ ਨੇ, ਪਰ ਬਾਈ ਉਹ ਅੰਦੋਲਨ ਫੇਲ ਨਹੀਂ ਹੋਇਆ, ਲੋਕ ਜਿੱਤ ਕੇ ਆਏ ਆ।
Ravneet Bittu ਕਹਿੰਦੇ ਮੈਂ ਹਿਸਾਬ ਕਰੂੰ।
ਮੈਂ ਆਦਾ ਇਹਨੂੰ ਕਿ ਮੈਦਾਨ ਦੇ ਵਿੱਚ ਆ ਜੀ ਤੂੰ, 2 ਤਰੀਕ ਨੂੰ ਆ ਜੀ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਖੇਡ, ਖੇਡਾਂਗੇ ਤੇਰੇ ਨਾਲ, ਆ ਜੀ ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਜੇਲ੍ਹ 'ਚ ਦੇ ਦੀ, ਜਦੋਂ ਮਰਜ਼ੀ ਗੋਲੀ ਮਰਾ ਦੀ, ਕੋਈ ਗੱਲ ਨਹੀਂ। ਲੋਕਾਂ ਦੀ ਆਵਾਜ਼ ਬੰਦ ਨਹੀਂ ਹੋਣੀ। ਜਿੰਨਾ ਬਿੱਟੂ ਤੁਸੀਂ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ ਲੋਕਾਂ ਦੀ, ਓਨੀ ਆ ਲੋਕਾਂ ਦੀ ਤੇਜ਼ੀ ਨਾਲ ਆਵਾਜ਼ ਉੱਭਰੂਗੀ। ਇਹ ਭੁਲੇਖਾ ਤੇਰੇ ਲੱਤਾਂ ਚੋਂ ਨਿਕਲ ਜੂਗਾ, ਕਿਤੇ ਭੁਲੇਖਾ ਦੂਰ ਕਰ ਲਈ ਆਪਦਾ। ਜਿੰਨੀ ਕੋਸ਼ਿਸ਼ ਕਰੋਗੇ ਵੀ ਇਹ ਆਵਾਜ਼ ਨੂੰ ਅਸੀਂ ਦੱਬੀਏ, ਜਥੇਬੰਦੀਆਂ ਨੂੰ ਅਸੀਂ ਖਤਮ ਕਰੀਏ, ਕਿਰਤੀ ਲੋਕਾਂ ਨੂੰ ਅਸੀਂ ਖਤਮ ਕਰੀਏ, ਉਹਨਾਂ ਲੋਕ ਉੱਭਰ ਕੇ ਆਉਣਗੇ। ਇੱਥੇ ਤਾਂ ਬੜੇ ਬੜੇ ਰਜਵਾੜੇ ਉੱਠ ਗਏ ਯਾਰ, ਇੱਥੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੁੜ ਗਏ। ਇਹ ਕਿਹੜੀ ਬਾਗ ਦੀ ਮੂਲੀ ਐ? ਇਹੋ ਜਿਹੇ 20 ਫਿਰਦੇ ਨੇ। ਸਾਨੂੰ ਇਹਦੀ ਨਿਗਾਹ 'ਚ ਕੁਛ ਨਹੀਂ ਬਿੱਟੂ ਬੁੱਟੂ ਵਰਗੇ, ਇਹ ਤਾਂ ਵਿਕੇ ਹੋਏ ਮਾਲ ਆ ਯਾਰ। ਇਹਨਾਂ ਦੀ ਦੁਕਾਨ ਤੇ ਬੋਲੀ ਲੱਗਦੀ ਹੈ ਨਿੱਤ ਵੀ ਤੂੰ ਕਿੰਨੇ ਲੈਣੇ ਨੇ, ਜਿਹੜਾ ਵੱਧ ਕਹਿ ਦਿੰਦਾ ਉਧਰ ਨੂੰ ਚੱਲ ਪੈਂਦੇ ਨੇ, ਉਹਦੇ ਜਸ ਗਾਉਣ ਲੱਗ ਜਾਂਦੇ ਨੇ। ਅੱਜ ਆਦਾ ਮੋਦੀ ਤੋਂ ਜ਼ਿਆਦਾ ਚੰਗਾ ਬੰਦਾ ਹੀ ਹੈ ਨਹੀਂਗਾ ਕੋਈ। ਹੈਰਾਨ ਹੈ, ਕਿੱਥੇ ਆਦਾ ਸੀ ਮੈਂ ਇਹਨਾਂ ਨਾਲ ਬਾਈਟ ਕਰਾਂ, ਮੈਂ ਇਹਨਾਂ ਦੇ ਜੁੱਤੀਆਂ ਲਾਹ ਕੇ ਮਾਰੂ। ਮੈਂ ਤਾਂ ਆਦਾ ਪੰਜਾਬ ਦੇ ਲੋਕਾਂ ਨੂੰ ਵੀ ਯਾਰ ਅਜੇ ਵੀ ਇਹ ਲੋਕਾਂ ਦੇ ਪਿੱਛੇ ਲੱਗੇ ਫਿਰਦੇ ਹੋ, ਜਿਨ੍ਹਾਂ ਦਾ ਜ਼ਮੀਰ ਹੀ ਹੈ ਨਹੀਂ, ਜਿਨ੍ਹਾਂ ਦਾ ਦਲੀਲ ਹੀ ਹੈ ਨਹੀਂ, ਜਿਨ੍ਹਾਂ ਦੀ ਜ਼ਬਾਨ ਹੀ ਹੈ ਨਹੀਂ, ਘੰਟੇ ਘੰਟੇ ਤੋਂ ਵਿਕਦੇ ਆ। ਕੀ ਇਹਨੇ ਲੋਕਾਂ ਨੂੰ ਪੁੱਛਿਆ ਵੀ ਮੈਂ ਹੁਣ ਬੀਜੇਪੀ 'ਚ ਜਾ ਰਿਹਾ? ਜਿਹੜੇ ਇਹਦੇ ਮਗਰ ਲੁਧਿਆਣੇ ਦੇ ਲੋਕ ਜੁੱਤੀਆਂ ਤੜਾਉਂਦੇ ਰਹੇ ਆ, ਜਿਨ੍ਹਾਂ ਨੇ ਇਹਦੇ ਮਗਰ ਦੁਸ਼ਮਣੀਆਂ ਪਾਲੀਆਂ, ਜਿਨ੍ਹਾਂ ਨੇ ਇਹਦੇ ਮਗਰ ਲੜਾਈ ਝਗੜੇ ਕੀਤੇ, ਜਿਨ੍ਹਾਂ ਨੇ ਸਾਰੀ ਉਮਰ ਇਹਨੂੰ ਵੋਟਾਂ ਪਾਈਆਂ, ਐਮਪੀ ਬਣਾਇਆ, ਐਮਐਲਏ ਬਣਾਇਆ, ਮੰਤਰੀ ਬਣਾਇਆ, ਸੰਤਰੀ ਬਣਾਇਆ, ਕੀ ਉਹਨਾਂ ਦਾ ਇਕੱਠ ਕੀਤਾ ਵੀ ਮੈਂ ਹੁਣ ਬੀਜੇਪੀ 'ਚ ਜਾਵਾਂ ਕਿ ਨਾ ਜਾਵਾਂ? ਤੇ ਜਦੋਂ ਬੀਜੇਪੀ 'ਚ ਵਿਖਾਤਾ 30-40 ਕਰੋੜ, ਜਦੋਂ ਜੈਡ ਸਿਕਿਉਰਟੀਆਂ ਦੇਤੀਆਂ, ਗੱਡੀਆਂ ਦੇਤੀਆਂ, ਵੱਡੀਆਂ ਗੱਡੀਆਂ ਨਵੀਆਂ ਦੇਤੀਆਂ, ਮੰਤਰੀ ਦਾ ਲਾਲਚ ਦੇਤਾ, ਰਾਜ ਸਭਾ ਮੈਂਬਰ ਦੇ ਲਾਲਚ ਦੇਤੇ, ਫੱਟ ਵੱਜਿਆ ਉਧਰ, ਉੱਥੇ ਹੀ ਉਹਨਾਂ ਦੇ ਗੁਣ ਗਾਉਣ ਲੱਗ ਗਿਆ। ਆਦਾ ਮੈਂ ਹੁਣ ਮੋਦੀ ਨਾਲ ਦਾ ਤਾਂ ਬੰਦਾ ਹੀ ਹੈ ਨਹੀਂ ਕੋਈ। ਭੜੂਆ ਤੁਹਾਡਾ ਭੱਠਾ ਬੈਠੂਗਾ ਇਹ ਲੋਕਾਂ ਦਾ। ਇਹਨਾਂ ਨੇ ਐਡਾ ਲੋਕਾਂ ਨੂੰ ਜਲੀਲ ਕੀਤਾ, ਲੋਕਾਂ ਨੂੰ ਵੇਚ ਰਹੇ ਨੇ ਇਹ ਯਾਰ। ਪੰਜਾਬ ਨੂੰ ਤੁਸੀਂ ਖਾ ਕੇ ਲੁੱਟ ਕੇ ਯਾਰ, ਜਵਾਨੀ ਖੋਖਲੀ ਕਰਤੀ, ਨਸ਼ਾ ਘਰ ਘਰ ਵਾੜਤਾ, ਜਵਾਨੀ ਇੱਥੇ ਰਹਿਣ ਨੂੰ ਤਿਆਰ ਨਹੀਂ, ਕੈਨੇਡਾ ਅਮਰੀਕਾ ਵੱਲ ਜ਼ਮੀਨਾਂ ਵੇਚ-ਵੇਚ ਕੇ ਭੱਜੀ ਜਾਂਦੀ ਆ। ਖੇਤੀ ਦਾ ਤੁਸੀਂ ਧੰਦਾ ਬਰਬਾਦ ਕਰਤਾ, ਮਜ਼ਦੂਰਾਂ ਲਈ ਤੁਸੀਂ ਰੁਜ਼ਗਾਰ ਨਹੀਂ ਛੱਡਿਆ। ਹੰਸਰਾਜ ਇੱਕ ਬੋਲਦਾ, ਉਹਦਾ ਵੀ ਮੈਂ ਵਿੱਚ ਲਾ ਦਿਆਂ ਨਾਲ, ਇਹ ਦੋਨੇ ਨਾ ਲੱਗੇ ਹੋਏ ਨੇ ਹੁਣ। ਉਹ ਆਦਾ ਸੀ ਮੈਂ ਮਜ਼ਦੂਰਾਂ ਦਾ ਮੁੰਡਾ, ਮੈਨੂੰ ਪਾਰਲੀਮੈਂਟ ਦੇ ਵਿੱਚ ਬੋਲਣ ਨਹੀਂ ਦਿੰਦੇ। ਉਹਨੂੰ ਭੜੂਏ ਨੂੰ ਇਹ ਤਾਂ ਪਤਾ ਨਹੀਂ ਮਜ਼ਦੂਰਾਂ ਦੀ ਦਿਹਾੜੀ ਕਿੰਨੀ ਹੈ। ਮਸਲਾ ਪਾਰਲੀਮੈਂਟ ਦੇ ਵਿੱਚ ਕੀ ਚੱਕੇਗਾ ਤੂੰ ਜਾ ਕੇ, ਜਦੋਂ ਤੈਨੂੰ ਮਜ਼ਦੂਰਾਂ ਦੀ ਨਾ ਸਰਕਾਰੀ ਦਿਹਾੜੀ ਦਾ ਪਤਾ, ਨਾ ਤੈਨੂੰ ਪ੍ਰਾਈਵੇਟ ਦਿਹਾੜੀ ਦਾ ਪਤਾ। ਆਦਾ ਕੋਈ ਗੱਲ ਨਹੀਂ, ਕਰ ਲੂੰਗਾ ਪਤਾ। ਤੇ ਮੈਂ ਤਾਂ ਆਦਾ ਮਜ਼ਦੂਰਾਂ ਦੀ ਆਵਾਜ਼ ਚੱਕਣ ਮਾਰਾ ਮੈਨੂੰ ਇਹ ਰੋਕਦੇ ਆ। ਮਜ਼ਦੂਰ ਤਾਂ ਉੱਥੇ 4 ਉੱਠੇ ਆ ਫਰੀਦਕੋਟ ਤੋਂ। ਵਿਰੋਧ ਤਾਂ ਦੇਸ਼ ਭਰ ਦੇ ਵਿੱਚ ਬੀਜੇਪੀ ਦਾ ਹੋ ਰਿਹਾ, ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਹੋ ਰਿਹਾ, ਤੇ ਕਿਤੇ ਕੁਛ ਕਹਿੰਦਾ, ਕਿਤੇ ਕਹਿੰਦਾ ਇਹਨਾਂ ਦੇ ਡਾਂਗ ਫੇਰੋ।
ਕਿਤੇ ਕਹਿੰਦਾ ਇਹ ਲੋਕਾਂ ਦੇ ਕੀ ਯਾਰ, ਅੱਜ ਵੋਟਾਂ ਦੇ ਦਿਨਾਂ ਦੇ ਵਿੱਚ ਇਹ ਲੋਕ ਇਹੋ ਜਿਹੇ ਬਿਆਨ ਦੇ ਰਹੇ ਆ, ਭੱਦੇ ਬਿਆਨ ਦੇ ਰਹੇ, ਅਸੀਂ ਇਹਨਾਂ ਦੀ ਨਿਖੇਧੀ ਕਰਦੇ ਆ। ਕੋਈ ਆਂਹਦਾ ਢਾਈ ਟੋਟੜੂ ਆ, ਕੋਈ ਆਂਹਦਾ ਡਿਬਰੂਗੜ੍ਹ ਜੇਲ੍ਹਾਂ 'ਚ ਸੁੱਟਾਂਗੇ, ਕੋਈ ਆਂਹਦਾ ਇਹਨਾਂ ਦੇ ਡਾਂਗ ਫਿਰੋਂਗੇ। ਫਿਰ ਤੁਸੀਂ ਵੇਖੋ ਵੀ ਆਉਣ ਵਾਲਾ ਸਮਾਂ ਹਾਲਾਤ ਕੀ ਆਂਹਦਾ ਤੇ ਇਹਨਾਂ ਦੀ ਬੌਖਲਾਹਟ ਕੀ ਆਂਹਦੀ ਹੈ ਵੀ ਕਿਸਾਨ ਜਥੇਬੰਦੀਆਂ ਤੇ ਕਿਵੇਂ ਲੱਗੇ ਹੋਏ ਆ ਖਤਮ ਕਰਨ ਦੀ। ਤੇ ਜੇ ਕਿਰਤੀ ਲੋਕ, ਇਹ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਜੱਸ ਨਾ ਉੱਠੇ, ਇਹ ਬਰਬਾਦ ਕਰ ਦੇਣਗੇ। ਇੱਥੇ ਘਰਾਂ ਦੇ ਵਿੱਚ ਆ ਕੇ ਆਵਾਜ਼ਾਂ ਦੱਬਣਗੇ ਤੁਹਾਡੀਆਂ, ਜ਼ਮੀਨਾਂ ਤਾਂ ਨੱਪਣੀਆਂ ਹੀ ਨੱਪਣੀਆਂ, ਤੁਹਾਡੀ ਆਵਾਜ਼ ਨੂੰ ਵੀ ਬੰਦ ਕਰਨਗੇ। ਬਿੱਟੂ ਸੱਚਾ ਬੋਲ ਰਿਹਾ ਹੈ ਵੀ ਜੇ ਤੁਸੀਂ ਬੋਲੋਗੇ ਅਸੀਂ NSA ਲਾ ਕੇ ਡਿਬਰੂਗੜ੍ਹ ਜੇਲ੍ਹਾਂ 'ਚ ਸੁੱਟਾਂਗੇ ਤੁਹਾਨੂੰ, ਜੁਰਤ ਨਾ ਕਰ ਲਿਓ ਸਾਡੇ ਵੱਲ ਬੋਲਣ ਦੀ। ਇਹ ਤਾਂ ਬਈ ਯਾਰ ਆਵਾਜ਼ ਬੰਦ ਕਰ ਰਿਹਾ, ਕਿਹੜਾ ਲੋਕਤੰਤਰ ਹੈ? ਹੁਣ ਇਹ ਆਂਹਦੇ ਲੋਕਤੰਤਰ ਆ, ਤੁਸੀਂ ਸਾਨੂੰ ਵੋਟਾਂ ਕਹਿਣ ਨਹੀਂ ਆਉਣ ਦਿੰਦੇ, ਆਹ ਕਿਹੜਾ ਲੋਕਤੰਤਰ ਆ ਬਈ? ਹੁਣ ਚੋਣ ਕਮਿਸ਼ਨ ਕਿੱਥੇ ਆ? ਸਾਡੇ ਵਾਰੀ ਤਾਂ ਵੀ ਕਿਸਾਨ ਘੇਰਾਬੰਦੀ ਕਰ ਲੈਂਦੇ ਆ, ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ। ਸਾਡੇ ਕੋਲੇ ਤਾਂ ਨਾ ਬੈਰੀਗੇਟ ਆ, ਨਾ ਕਿੱਲ ਆ, ਨਾ ਬੰਦੂਕਾਂ, ਨਾ ਡਾਂਗਾਂ, ਅਸੀਂ ਤਾਂ ਇਕੱਲੇ ਸਵਾਲ ਪੁੱਛਦੇ ਆ। ਉੱਥੇ ਲੋਕਤੰਤਰ, ਹੁਣ ਲੋਕਤੰਤਰ ਕਿੱਧਰ ਗਿਆ? ਤੁਰੰਤ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਇਹੋ ਜਿਹੇ ਭੜਕਾਊ ਬਿਆਨ ਦਿੰਦੇ ਆ। ਤੁਸੀਂ ਦਿਨ ਦਿਹਾੜੇ ਗੋਲੀਆਂ ਮਾਰ ਕੇ ਮੁੰਡੇ ਸ਼ਹੀਦ ਕਰਤੇ, ਦਿਨ ਦਿਹਾੜੇ ਅਜੇ ਮਿਸ਼ਰਾ ਟੈਣੀ ਸਿੱਧਾ ਜੀਪ ਲਈ ਆਉਂਦਾ, ਕਿਸਾਨ ਸੜਕ ਤੇ ਤੁਰੇ ਜਾਂਦੇ ਆ, ਜਾਨਵਰ ਨੂੰ ਨਹੀਂ ਅਗਲਾ ਲਤੜਦਾ, ਉਹਨੂੰ ਲਤੜ ਕੇ ਦੜਾ ਦੜ ਪੰਜ ਬੰਦੇ ਮਾਰ ਦਿੰਦਾ। ਅਜੇ ਮਿਸ਼ਰਾ ਟੈਣੀ ਨੂੰ ਤੁਸੀਂ ਟਿਕਟਾਂ ਦਿੰਦੇ ਹੋ ਵੀ ਸ਼ਾਬਾਸ਼, ਇਹ ਬਹੁਤ ਵਧੀਆ ਕੰਮ ਕੀਤਾ, ਕਿਸਾਨਾਂ ਨੂੰ ਮਾਰਤਾ ਤੂੰ। ਇੱਥੇ ਤੁਸੀਂ ਬੈਰੀਕੇਡ ਕਰਤੇ, ਮੰਗਾਂ ਨਾ ਮੰਨਦੇ, ਲਿਖਤੀ ਰੂਪ 'ਚ ਤੁਸੀਂ ਦਿੱਤੀਆਂ, ਉਹਨਾਂ ਨੂੰ ਲਾਗੂ ਕਰਾਉਣ ਦੀ ਖਾਤਰ ਠੀਕ ਆ, ਉਹ ਸਾਥੀ ਆਪਦਾ ਅੱਡ ਉਹਨਾਂ ਨੇ ਮੋਰਚਾ ਬਣਾ ਲਿਆ, ਉਹ ਜਾ ਰਹੇ ਸੀ, ਤੁਸੀਂ ਮੰਨਣਗਾ ਨਾ ਮੰਨਣਗਾ ਬਾਅਦ ਦੀ ਗੱਲ ਸੀ, ਪਰ ਤੁਸੀਂ ਉਹਨਾਂ ਨੂੰ ਦਿੱਲੀ ਤਾਂ ਜਾਣ ਦਿੰਦੇ, ਉੱਥੇ ਮੋਰਚਾ ਲਾਉਣ ਦਿੰਦੇ, ਕੀ ਗੱਲ ਹੋ ਗਈ ਸੀ? ਤੇ ਤੁਸੀਂ ਬੈਰੀਕੇਡ ਕਰਤੀ, ਕੰਧਾਂ ਕੱਢਤੀਆਂ, ਕਿੱਲ ਗੱਡ ਤੇ ਅੱਥਰੂ 35,000 ਅੱਥਰੂ ਗੈਸ ਦਾ ਗੋਲਾ ਲਿਆਏ ਆ। ਕੀ ਇਹ ਚਾਈਨਾ ਤੇ ਭਾਰਤ ਦਾ ਬਾਰਡਰ ਹੈ? ਉੱਥੇ ਤਾਂ ਉੱਥੋਂ ਕੁਝ ਹੁੰਦਾ ਨਹੀਂਗਾ। ਕੀ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਹੈ? 35,000 ਅੱਥਰੂ ਗੈਸ ਦਾ ਗੋਲਾ ਇੱਥੇ ਵਾਹਿਆ ਤੁਸੀਂ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਪ੍ਰਿਤਪਾਲ ਦਾ ਬਾਈ ਕੀ ਕਸੂਰ ਸੀ? ਲੰਗਰ ਵਰਤਾਉਣ ਆਇਆ ਸੀ, ਉੱਥੇ ਸੇਵਾ ਕਰਨ ਆਇਆ ਸੀ, ਉਹਦੀਆਂ ਤੁਸੀਂ ਜਬਾੜੇ, ਲੱਤਾਂ, ਬਾਹਾਂ ਤੋੜ ਕੇ ਤੁਸੀਂ ਮੰਜੇ ਤੇ ਪਾਤਾ ਯਾਰ। ਆ ਲੋਕਤੰਤਰ ਹੈ? ਉੱਥੇ ਤੁਸੀਂ ਟਰੈਕਟਰਾਂ ਦੇ ਟਾਇਰ ਨਹੀਂ ਛੱਡੇ, ਮਸ਼ੀਨਰੀਆਂ ਦੇ ਟਾਇਰ ਨਹੀਂ ਛੱਡੇ, ਕਾਰਾਂ ਦੇ ਸ਼ੀਸ਼ੇ ਨਹੀਂ ਛੱਡੇ, ਲੰਗਰ ਹਾਲ ਦੇ ਭਾਂਡੇ ਨਹੀਂ ਛੱਡੇ, ਆਹ ਲੋਕਤੰਤਰ ਹੈ? ਤੇ ਅੱਜ ਯਾਰ ਜੇ ਅਸੀਂ ਪਿੰਡਾਂ 'ਚ ਇਹ ਸਵਾਲ ਪੁੱਛਦੇ ਆਂ ਤੇ ਸਾਡੇ ਕੁਝ ਲੋਕ ਵੀ ਕਹਿ ਦਿੰਦੇ ਨੇ ਵੀ ਇਹ ਲੋਕਤੰਤਰ ਹੈ, ਪਿੰਡਾਂ 'ਚ ਵੜਨ ਨਹੀਂ ਦਿੰਦੇ। ਇਹ ਸਾਡੀ ਭਾਈਚਾਰੇ ਦੀ ਭਰਾਵੋ ਫੁੱਟ ਪਾ ਰਹੇ ਆ। ਜੇ ਕਿਸਾਨ ਜਿਉਂਦਾ ਰਹੂਗਾ ਤਾਂ ਮਜ਼ਦੂਰ ਜਿਉਂਦਾ ਰਹੂਗਾ ਤੇ ਦੁਕਾਨਦਾਰ ਜਿਉਂਦਾ ਰਹੂਗਾ। ਜੇ ਕਿਸਾਨ ਖਤਮ ਹੋ ਗਿਆ, ਦੇਸ਼ ਦੀ ਰੀੜ੍ਹ ਦੀ ਹੱਡੀ ਆ ਕਿਸਾਨੀ, ਤੇ ਦੁਕਾਨਦਾਰ ਤੇ ਵੀ ਨਹੀਂ ਜਾਣਾ। ਜੇ 2 ਰੁਪਏ ਹੋਣਗੇ ਤੇ ਦੁਕਾਨਦਾਰ ਦਾ ਸੌਦਾ ਵਿਕੂਗਾ। ਆ ਜਿਹੜੀਆਂ ਦੁਕਾਨਾਂ ਸ਼ਹਿਰ ਵਾਸੀਆਂ ਨੂੰ ਮੈਂ ਆਂਹਦਾ, ਤੁਹਾਡੀਆਂ ਇੱਥੇ ਦੁਕਾਨਾਂ ਰਹਿਣ ਨਹੀਂ ਦੇਣੀਆਂ। ਜੇ ਇਹ ਬੀਜੇਪੀ ਆ ਗਈ, ਕਾਰਪੋਰੇਟ ਘਰਾਣੇ ਆ ਗਏ, ਇੱਥੇ ਅੰਬਾਨੀਆਂ ਦੇ ਵੱਡੇ ਵੱਡੇ ਮਾਲ ਬਣਨੇ ਆ। ਆਹ ਹੰਡਿਆਏ ਦੇ ਵਿੱਚ ਜਾ ਕੇ ਵੇਖ ਲਓ, ਸੂਈ ਤੋਂ ਲੈ ਕੇ ਧਾਗੇ ਤੱਕ ਹਰ ਚੀਜ਼ ਉਹ ਮਾਲ ਦੇ ਵਿੱਚ ਵਿਕਦੀ ਹੈ। ਤੇ ਤੁਹਾਨੂੰ ਇਹ ਕਹਿਣਗੇ ਇਹਦਾ ਲਾਇਸੈਂਸ ਬਣਾਓ, ਤੁਸੀਂ 2 ਕਨਾਲਾਂ ਦੇ ਵਿੱਚ ਇਹਦਾ ਮਾਲ ਬਣਾਓ, ਫੇਰ ਖੋਲ੍ਹ ਸਕਦੇ ਹੋ। ਤੇ ਨਾ ਕਿਸੇ ਕੋਲੇ ਐਡਾ ਰੁਜ਼ਗਾਰ ਆ। ਆਹ ਸੜਕ ਤੇ ਜਿਹੜੇ ਰੇਹੜੀਆਂ ਲਾਈ ਬੈਠੇ ਆ, ਇਹ ਬਾਈ ਰਹਿਣੇ ਨਹੀਂ ਇੱਥੇ। ਜਿਹੜੇ ਅੱਜ ਕਮਾਈ ਕਰਕੇ ਆਪਦੇ ਬੱਚਿਆਂ ਦਾ ਢਿੱਡ ਭਰਦੇ ਆ, ਸਾਰਿਆਂ ਨੂੰ ਮਾਂਜ ਦੇਣਗੇ।
ਪਤੀਲੇ ਨੂੰ ਮਾਂਜ ਕੇ ਧਰ ਦੇਣਗੇ ਜੇ ਲੋਕ ਨਾ ਖੜੇ ਹੋਏ। ਤੇ ਇਹਨੂੰ ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਰਵਨੀਤ ਬਿੱਟੂ ਤੂੰ ਮੈਦਾਨ ਦੇ ਵਿੱਚ ਆ ਜੀ। ਤੇ ਲੁਧਿਆਣੇ ਵਾਲਿਓ, ਇਹਨੂੰ ਐਸਾ ਮਾਂਜੋ ਧੋ ਧੋ ਕੇ ਜਿਹੜਾ ਇਹ ਯਾਦ ਰੱਖੇ ਵੀ ਕਿਰਤੀ ਲੋਕਾਂ ਦੇ ਖਿਲਾਫ ਕਿਵੇਂ ਬੋਲੀਦਾ। ਜਿਹੜੀ ਮਰਜ਼ੀ ਜੇਲ੍ਹ ਦੇ ਵਿੱਚ ਦੇ ਦੀ, ਜਦੋਂ ਮਰਜ਼ੀ ਤੁਸੀਂ ਗੋਲੀ ਮਾਰ ਦਿਓ। ਅੱਗੇ ਵੀ ਸ਼ਹੀਦ ਹੋਏ ਆ, ਸਾਡਾ ਇਤਿਹਾਸ ਗਵਾਹ। ਤੇ ਲੋਕਾਂ ਦੀ ਆਵਾਜ਼ ਚੱਕਦੇ ਆ, ਨਿੱਡਰ ਹੋ ਕੇ ਚੱਕਦੇ ਆ, ਖੱਫਣ ਬੰਨ੍ਹ ਕੇ ਘਰਾਂ ਤੋਂ ਤੁਰਦੇ ਆ, ਤਲੀ ਤੇ ਰੱਖ ਕੇ ਤੁਰਦੇ ਆ ਵੀ ਆ ਗਏ ਤਾਂ ਗੁੰਨ ਲਿਓ, ਆਟੇ 'ਚ ਪਾਣੀ ਪਾ ਲਿਓ ਤੇ ਨਹੀਂ ਨਾ ਪਾਇਓ। ਇਹ ਲੋਕਾਂ ਦੀ ਆਵਾਜ਼ ਨਹੀਂ ਇਹ ਬੰਦ ਕਰ ਸਕਦੇ। ਸਾਨੂੰ ਵੀ ਲਾਲਚ ਦਿੱਤੇ ਹੋਏ ਆ ਵੀ ਤੁਸੀਂ ਵੀ ਲੈ ਲਓ, 5 ਕਰੋੜ ਰੁਪਈਆ ਲੈਣਾ, ਟਿਕਟ ਲੈਣੀ ਹੈ, ਗੱਡੀ ਲੈਣੀ ਹੈ, ਆ ਜਾਓ ਤੁਸੀਂ। ਬਥੇਰੇ ਲਾਲਚ ਦਿੱਤੇ ਆ ਬਾਈ। ਪਿੰਡਾਂ ਦੇ ਵਿੱਚ ਜੇ ਜਾ ਰਹੇ ਆ, ਲਾਲਚ ਦੇ ਕੇ ਜਾ ਰਹੇ ਆ ਵੀ ਪੰਜਾਬ ਦਾ ਇੱਕ ਇੱਕ ਬੰਦਾ ਖਰੀਦ ਲਓ, ਪੰਜਾਬ ਦੇ ਵਿੱਚ ਜਥੇਬੰਦੀਆਂ ਨੂੰ ਖਤਮ ਕਰ ਦਿਓ ਤੇ ਪੰਜਾਬ ਦੇ ਵਿੱਚ ਸੱਤਾ ਬਣਾਓ ਤੇ ਦੇਸ਼ ਦੇ ਵਿੱਚ ਤੁਹਾਨੂੰ ਹਿਲਾਉਣ ਵਾਲਾ ਨਹੀਂ, ਮੁੜ ਕੇ ਆਪਾਂ ਵੋਟ ਰਾਜ ਖਤਮ ਕਰ ਦਿਆਂਗੇ। ਅਸੀਂ ਤਾਂ ਇਹਦੇ ਵੋਟਾਂ ਨਾਲ ਤਾਂ ਮਸਲਾ ਹੱਲ ਹੋਣਾ ਹੀ ਨਹੀਂ ਇਹ ਪਰਚੀਆਂ ਨਾਲ। ਇਹ ਤਾਂ ਜਿੰਨਾ ਚਿਰ ਜੱਸ ਲੋਕ ਨਾ ਖੜੇ ਹੋਏ, ਲੋਕ ਨਾ ਜਾਗੇ ਤੇ ਲੋਕ ਮੈਦਾਨ ਦੇ ਵਿੱਚ ਨਾ ਆਏ, ਓਨਾ ਚਿਰ ਮਸਲਾ ਹੱਲ ਹੋਣ ਵਾਲਾ ਨਹੀਂ। ਇਹਨਾਂ ਨੂੰ ਇਹੀ ਜਵਾਬ ਹੈ, ਲੋਕ ਮੈਦਾਨ ਦੇ ਵਿੱਚ ਆਉਣ ਫੇਰ ਬਚਾਂਗੇ, ਨਹੀਂ 24 ਤੋਂ ਬਾਅਦ ਇਹ ਹਸ਼ਰ ਮਾੜਾ ਕਰਨ ਵਾਲੇ ਆ, ਉਹ ਇਹ ਜ਼ਬਾਨੋਂ ਆਪਦੇ ਦੱਸ ਰਹੇ ਨੇ।
ਜੀ, ਸਮਾਂ ਤਾਂ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਮੇਰੇ ਨਾਲ ਬਿੱਟੂ ਮੱਲਣ ਹੋਰੀਂ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ।